ਸ਼ਬਦ ਇਨਕਲਾਬ ਹਨ, ਸ਼ਬਦ ਵੰਗਾਰ ਹਨ, ਸ਼ਬਦ ਕ੍ਰਾਂਤੀਆਂ ਦੇ ਜਨਮਦਾਤਾ ਹਨ। ਸਾਥੀਓ, ਕੁਝ ਲਿਖਤਾਂ ਅਜਿਹੀਆਂ ਹੁੰਦੀਆਂ ਹਨ ਜੋ ਸੰਵੇਦਨਸ਼ੀਲ ਮਨੁੱਖ ਦੇ ਮਨ ਨੂੰ ਨਵੀਂ ਦਿਸ਼ਾ ਦਿੰਦੀਆਂ ਹਨ, ਉਹਨਾਂ ਨੂੰ ਹਲੂਣਾ ਦਿੰਦੀਆਂ ਹਨ, ਉਹਨਾਂ ਨੂੰ ਰਾਹ ਦਰਸਾਉਂਦੀਆਂ ਹਨ। ਅਜਿਹੇ ਸ਼ਬਦ ਸਨ ਜਰਮਨੀ ਦੇ ਮਹਾਨ ਚਿੰਤਕ Martin Niemöller ਦੇ, ਜਿਨ੍ਹਾਂ ਨੇ 1930 ਦੇ ਦਹਾਕੇ ਵਿੱਚ ਨਾਜ਼ੀਵਾਦ ਦਾ ਡਟ ਕੇ ਵਿਰੋਧ ਕੀਤਾ ਅਤੇ ਤਸੀਹੇ ਝੱਲੇ। ਆਓ ਆਪਾਂ ਵੀ ਸਾਂਝ ਪਾਈਏ ਜਰਮਨੀ ਦੇ ਮਹਾਨ ਚਿੰਤਕ Martin Niemöller ਦੇ ਇਹਨਾਂ ਸ਼ਬਦਾਂ ਦੇ ਨਾਲ। ਇਹ ਸ਼ਬਦ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਣਗੇ। ਪਹਿਲਾਂ ਉਹ ਕਮਿਊਨਿਸਟਾਂ ਲਈ ਆਏ ਅਤੇ ਮੈਂ ਕੁਝ ਨਾ ਬੋਲਿਆ, ਕਿਉਂਕਿ ਮੈਂ ਕਮਿਊਨਿਸਟ ਨਹੀਂ ਸਾਂ। ਫਿਰ ਉਹ ਟ੍ਰੇਡ ਯੂਨੀਅਨ ਵਾਲਿਆਂ ਲਈ ਆਏ ਅਤੇ ਮੈਂ ਕੁਝ ਨਾ ਬੋਲਿਆ, ਕਿਉਂਕਿ ਮੈਂ ਟ੍ਰੇਡ ਯੂਨੀਅਨ ਵਿੱਚ ਨਹੀਂ ਸਾਂ। ਫਿਰ ਉਹ ਯਹੂਦੀਆਂ ਲਈ ਆਏ ਅਤੇ ਮੈਂ ਕੁਝ ਨਾ ਬੋਲਿਆ, ਕਿਉਂਕਿ ਮੈਂ ਯਹੂਦੀ ਨਹੀਂ ਸਾਂ। ਫਿਰ ਉਹ ਮੇਰੇ ਲਈ ਆਏ ਅਤੇ ਉਦੋਂ ਤੱਕ ਕੋਈ ਨਹੀਂ ਸੀ ਬਚਿਆ ਜੋ ਮੇਰੇ ਲਈ ਬੋਲਦਾ, ਜੋ ਮੇਰੇ ਲਈ ਬੋਲਦਾ, ਜੋ ਮੇਰੇ ਲਈ ਬੋਲਦਾ।